ਮੈਮ, ਇੱਕ ਰਾਵਲਪਿੰਡੀ।
ਕੱਲ ਦੁਪਹਿਰ 1 ਵਜੇ ਦੇ ਕਰੀਬ ਸਾਨੂੰ ਪਿੰਡ ਬੋਹਾਨੀ, ਥਾਣਾ ਰਾਵਲਪਿੰਡੀ, ਫਗਵਾੜਾ ਦੇ ਵਿੱਚ ਜਿਹੜਾ ਪੈਂਦਾ ਹੈ, ਉੱਥੋਂ ਇੱਕ ਗੋਲੀ ਚੱਲਣ ਦੀ ਘਟਨਾ ਦੇ ਬਾਰੇ ਸੂਚਨਾ ਮਿਲੀ ਸੀ, ਜਿਸ ਤੇ ਸਵਿਫਟ ਐਕਸ਼ਨ ਲੈਂਦੇ ਹੋਏ ਸਾਡੇ ਐਸਐਚਓ ਰਾਵਲਪਿੰਡੀ ਮੇਜਰ ਸਿੰਘ ਤੇ ਇਹਨਾਂ ਦੀ ਟੀਮ ਨੇ ਮੌਕੇ ਤੇ ਜਾ ਕੇ ਕੇਸ ਰਜਿਸਟਰ ਕੀਤਾ ਹੈ ਤੇ ਦੋਸ਼ੀ ਦਾ ਸਾਨੂੰ ਬਾਏ ਨੇਮ ਮੌਕੇ ਤੋਂ ਹੀ ਪਤਾ ਲੱਗ ਗਿਆ ਸੀ। ਨਾਲ ਦੀ ਨਾਲ ਉੱਥੋਂ ਰੇਡ ਕੀਤੇ ਗਏ ਤੇ ਵਿਦਇਨ ਅ ਫਿਊ ਆਵਰਸ ਇਹਨਾਂ ਨੇ ਦੋਸ਼ੀ ਨੂੰ ਐਪਰੀਹੈਂਡ ਕੀਤਾ ਹੈ ਤੇ ਇੱਕ ਬਹੁਤ ਵੱਡੀ ਸਫਲਤਾ ਹਾਸਲ ਕੀਤੀ।
ਤੇ ਮੈਮ, ਗੋਲੀ ਚਲਾਉਣ ਦਾ ਕਾਰਨ?
ਆਪਸ ਦੇ ਵਿੱਚ ਕੁਝ ਮਾਈਨਰ ਸਕਫਲ ਹੋਈ ਸੀ। ਇੱਕ ਦੁਕਾਨਦਾਰ ਦੇ ਨਾਲ ਇਹਦੀ ਬਹਿਸਬਾਜ਼ੀ ਹੋਈ ਸੀ। ਬਹਿਸਬਾਜ਼ੀ ਤੋਂ ਬਾਅਦ ਤਲਖੀ ਦੇ ਵਿੱਚ ਇਹਨੇ ਫਾਇਰ ਕੀਤਾ।
ਤੇ ਮੈਮ, ਜਿਹੜਾ ਪਿਸਟਲ ਹੈ ਜੀ, ਉਹ ਕਿਹਦਾ ਸੀ?
ਇਹਨਾਂ ਦਾ ਹੀ ਹੋਏਗਾ। ਹੱਲੇ ਅਸੀਂ ਰਿਮਾਂਡ ਹਾਸਲ ਕੀਤਾ ਕੋਰਟ ਦੇ ਵਿੱਚ ਪੇਸ਼ ਕਰਾ ਕੇ, ਹੁਣ ਹੱਲੇ ਰਿਕਵਰੀ ਕੀਤੀ ਜਾਏਗੀ।
ਨਹੀਂ, ਪਿਸਟਲ ਲਾਇਸੈਂਸੀ ਹੈ ਕਿ ਕੋਈ ਦੋ ਨੰਬਰ ਹੈ?
ਰਿਕਵਰੀ ਹੋਣ ਤੋਂ ਬਾਅਦ ਕਲੀਅਰ ਹੋਏਗਾ। ਹੱਲੇ ਅਸੀਂ ਜਿਹੜਾ ਮੁਕੱਦਮਾ ਦਰਜ ਕੀਤਾ, ਉਹਦੇ ਵਿੱਚ ਆਰਮਜ਼ ਐਕਟ ਤੇ 109 ਬੀਐਨਐਸ ਦੇ ਵਿੱਚ ਰਜਿਸਟਰ ਕੀਤਾ ਹੈ, 125 ਬੀਐਨਐਸ ਦੇ ਵਿੱਚ। ਪਿਸਟਲ ਰਿਕਵਰ ਹੋਣ ਤੋਂ ਬਾਅਦ ਕਲੀਅਰ ਹੋਏਗਾ ਕਿ ਲਾਇਸੈਂਸੀ ਸੀ ਕਿ ਗੈਰ ਕਾਨੂੰਨੀ ਸੀ। ਜੋ ਸਾਰੀਆਂ ਡਿਟੇਲਸ ਹੈ, ਬਾਅਦ ਵਿੱਚ ਹੀ ਫਾਈਨਲ ਹੋਣਗੀਆਂ।
ਏਜ ਕਿੰਨੀ ਕਿੰਨੀ ਹੈ ਮੈਮ ਇਹਨਾਂ ਦੇ, ਜਿਹੜੇ ਗੋਲੀ ਦੇ ਜਿੰਨੀ ਵੀ ਵਾਰਦਾਤਾਂ ਹੋਈਆਂ ਨੇ, ਹੁਣ ਤਾਂ ਇਹ ਰੀਸੈਂਟਲੀ ਆਪਾਂ ਲੈ ਲੈਣੇ, ਕਿੰਨੀ ਏਜ ਦੇ ਬੱਚੇ ਹੈਗੇ ਇਹ?
ਜਿਹੜੀ ਕੱਲ ਵਾਰਦਾਤ ਹੋਈ ਹੈ, ਜਿਹਨੇ ਫਾਇਰ ਕੀਤਾ ਹੈ, ਇਹਦਾ ਨਾਮ ਹਰਵਿੰਦਰ ਸਿੰਘ ਏਲੀਅਸ ਲਾਡੀ ਹੈ ਤੇ ਇਹਦੀ ਉਮਰ 30 ਸਾਲ।
ਤੇ ਮੈਮ, ਕਿਹਨਾਂ ਵੱਲੋਂ ਮੁਕੱਦਮਾ ਦਰਜ ਕਰਾਇਆ ਗਿਆ ਜੀ?
ਇਨਫੋਰਮੇਸ਼ਨ ਜਿਹੜੀ ਸਾਨੂੰ ਆਈ ਸੀ, ਅਸੀਂ ਇਨਫੋਰਮੇਸ਼ਨ ਤੇ ਨਾਲ ਦੀ ਨਾਲ ਕੇਸ ਰਜਿਸਟਰ ਕੀਤਾ ਹੈ ਤੇ ਬਾਅਦ ਵਿੱਚ ਜਿਹੜਾ ਦੁਕਾਨਦਾਰ ਹੈ, ਉਹਨਾਂ ਦੇ ਵੀ ਬਿਆਨ ਫਰਦਰ ਅਸੀਂ ਲਏ ਹੈ।
ਆਪਣਾ?
ਮੇਰਾ ਨਾਮ ਬਲਜਿੰਦਰ ਕੁਮਾਰ ਜੀ।
ਬਲਜਿੰਦਰ ਕੁਮਾਰ ਜੀ, ਇਹ ਬਹਾਨੀ ਪਿੰਡ ਦੇ ਵਿੱਚ ਖੜੇ, ਕੀ ਮਾਮਲਾ ਕੀ ਹੈ ਸਰ?
ਭਾਜੀ, ਮਾਮਲਾ ਮੈਂ ਆਪ ਥੋੜਾ ਸ਼ਹਿਰ ਗਿਆ ਸੀਗਾ ਤੇ ਮੈਨੂੰ ਬਾਅਦ ਚ ਕਾਲ ਆਈ ਬਈ ਭਰਾ ਮੇਰੇ ਨਾਲ ਮੁੰਡਾ ਨੰਗਲ ਦਾ ਲਾਡੀ ਆ, ਥੋੜਾ ਆਪਸ ਵਿੱਚ ਕੋਈ ਗੱਲ ਹੋਈ, ਹੱਥੋਂ ਪਾਈ ਹੋ ਪਿਆ, ਬਾਅਦ ਚੋਂ ਚਲ ਗਿਆ, ਪਿਸਟਲ ਲਿਆ, ਲਿਆ ਕੇ ਉਹਨੇ ਤੇ ਫਾਇਰ ਕੱਢਿਆ ਤੇ ਚਲ ਗਿਆ।
ਕਿੰਨੇ ਫਾਇਰ ਕੱਢੇ, ਕੁਝ ਪਤਾ ਇੱਕੋ ਹੀ ਕੱਢੇ ਜੀ?
ਇੱਕੋ ਹੀ ਕੱਢੇ ਜੀ।
ਤੁਹਾਡੇ ਬ੍ਰਦਰ ਦਾ ਨਾਂ ਕੀ ਹੈ ਜੀ?
ਉਹਦਾ ਨਾਮ ਸੁਖਵਿੰਦਰ।
ਹੈਂ?
ਸੁਖਵਿੰਦਰ ਰਾਮ।
ਸੁਖਵਿੰਦਰ ਰਾਮ।
ਹਾਂਜੀ।
ਤੇ ਕੋਈ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਉਹ ਪੁਲਿਸ ਆਈ ਸੀਗੀ, ਮੇਰੇ ਭਰਾ ਨੂੰ ਲਗਾਇਆ ਹੁਣ ਪਰਚਾ ਦਰਜ ਕਰਨ ਲਈ। ਹੁਣ ਜੀ ਜਾਣਾ ਆ, ਜਾ ਕੇ ਗੱਲਬਾਤ ਕਰਦੇ ਆ। ਮੈਂ ਉਹ ਮੁੰਡੇ ਜਿਹਨੇ ਫਾਇਰ ਕੱਢਿਆ, ਉਹਦੇ ਡੈਡੀ ਨਾਲ ਮੇਰੀ ਗੱਲ ਹੋ ਗਈ ਸੀਗੀ।
ਕੀ ਨਾਮ ਵਗੈਰਾ?
ਕਹਿੰਦੇ ਵੀ ਸਾਡਾ ਉਹਨਾਂ ਦਾ ਕੁਲਵੰਤ ਹੈ, ਕੁਲਵੰਤ ਸਿੰਘ।
ਹਾਂ, ਤੇ ਸਰ, ਇਹ ਜਿੱਦਾਂ ਹੁਣ ਵਾਰਦਾਤਾਂ ਇੰਨੀਆਂ ਹੋ ਰਹੀਆਂ, ਕੀ ਮੰਗ ਰੱਖਦੇ ਆਪਾਂ ਪ੍ਰਸ਼ਾਸਨ ਕੋਲ?
ਸਰ, ਪ੍ਰਸ਼ਾਸਨ ਤੋਂ ਇਹੀ ਮੰਗ ਹੈ ਵੀ ਜਿਹੜੇ ਇੰਨੀਆਂ ਵਾਰਦਾਤਾਂ ਹੁੰਦੀਆਂ, ਹਫ਼ਤੇ 'ਚ ਇੱਕ ਅੱਧੀ ਵਾਰ ਫਾਇਰ ਨਿਕਲ ਜਾਂਦਾ, ਇਹ 'ਤੇ ਰੋਕ ਲਈ ਜਾਵੇ, ਇਨਕੁਆਇਰੀ ਕੀਤੀ ਜਾਵੇ ਵੀ ਇਹ ਵੈਪਨ ਆਉਂਦੇ ਕਿੱਥੋਂ ਆ, ਹਨਾ? ਹੁਣ ਤਾਂ ਸ਼ਰੇਆਮ ਹੀ ਹੋ ਗਿਆ ਵੈਪਨਾਂ ਦਾ ਕੰਮ।
ਜਿੱਦਾਂ ਸਰ, ਲੜਾਈ ਦਾ ਕਾਰਨ ਕੀ ਹੈ? ਜਿਹੜਾ ਕੋਈ ਪੁਰਾਣੀ ਰੰਜਿਸ਼ ਹੈ ਇਹਨਾਂ ਦੀ?
ਨਹੀਂ ਨਹੀਂ ਭਾਜੀ, ਕੋਈ ਇਦਾਂ ਦੀ, ਉੱਦਾਂ ਆਉਂਦਾ ਜਾਂਦਾ, ਮਿਲਦਾ ਗਿਲਦਾ, ਬਹਿੰਦਾ ਉੱਠਦਾ, ਕਦੀ ਇਦਾਂ ਦੀ ਕੋਈ ਗੱਲ ਹੀ ਨਹੀਂ। ਕੋਈ ਆਪਸੀ ਰੰਜਿਸ਼ ਵਾਲੀ ਗੱਲ ਨਹੀਂ, ਕੋਈ ਮਾੜੀ ਮੋਟੀ ਆਪਸ ਵਿੱਚ ਗੱਲਬਾਤ ਹੋਈ ਹੋਊਗੀ, ਉਹਦੇ ਤੋਂ ਹੀ ਕੰਮ।
ਮੇਰਾ ਨਾਮ ਅਮਰੀਕ ਸਿੰਘ ਹੈ।
ਹਾਂਜੀ ਅਮਰੀਕ ਸਿੰਘ ਜੀ, ਕੀ ਮਾਮਲਾ ਕੀ ਕਿ ਜਿਹੜਾ ਬਹਾਨੀ ਪਿੰਡ ਦੇ ਵਿੱਚ ਖੜੇ ਆ ਆਪਣੇ ਘਰ ਦੇ ਬਾਹਰ?
ਮੈਂ ਤਾਂ ਪਿੰਡੋਂ ਬਾਹਰ ਸੀਗਾ, ਮੈਨੂੰ ਪਿੰਡੋਂ ਦੱਸਿਆ ਵੀ ਇੱਥੇ ਗੋਲੀ ਚਲਾ ਕੇ ਗਿਆ ਮੁੰਡਾ।
ਹਾਂਜੀ।
ਆਪਸ ਵਿੱਚ ਹੀ ਲੜੇ ਆ ਇਹ, ਭੁੱਟੋ ਤਾਂ ਇੱਕ ਹੋਰ ਮੁੰਡਾ ਸੀ, ਪਤਾ ਨਹੀਂ ਪੀਲੀ ਜਿਹੀ ਜੈਕਟ ਵਾਲਾ।
ਹਾਂਜੀ।
ਮੈਂ ਤਾਂ ਹੁਣ ਆਇਆ, ਮੈਨੂੰ ਜ਼ਿਆਦਾ ਜ਼ਿਆਦਾ ਨਹੀਂ ਇਸ ਬਾਰੇ ਪਤਾ। ਉਹਦਾ ਗੋਲੀ ਚੱਲੀ ਦੀ ਆਵਾਜ਼ ਜ਼ਰੂਰ ਆਈ ਹੈ।
ਕਿੰਨੇ ਫਾਇਰ ਹੋਏ, ਕੁਝ ਪਤਾ ਚੱਲਿਆ ਜੀ?
ਇੱਕ ਹੀ ਫਾਇਰ ਹੋਇਆ।
ਇੱਕ ਫਾਇਰ ਹੋਇਆ ਜੀ।
ਤੇ ਰੰਜਿਸ਼ ਹੈ ਕੋਈ ਪੁਰਾਣੀ ਇਹ?
ਪਤਾ ਨਹੀਂ ਕੀ ਆ ਜੀ, ਮੇਰੀ ਗੱਲ ਸੁਣ, ਇਹਨਾਂ ਦੀ ਆਪਸ ਵਿੱਚ ਹੀ ਕੋਈ ਗੱਲ ਹੋਈ ਹੈ।
ਤੇ ਕੋਈ ਨਾਮ ਵਗੈਰਾ ਹੈ ਜਿਹੜੇ ਵਿਅਕਤੀ ਦੇ ਉੱਪਰ ਗੋਲੀ ਚੱਲੀ ਹੈ?
ਨਹੀਂ ਨਹੀਂ ਨਹੀਂ, ਉਹਦੇ ਬਾਰੇ ਕੁਝ ਨਹੀਂ ਪਤਾ ਜੀ ਮੈਨੂੰ।
ਕਿੱਥੇ ਦਾ ਰਹਿਣ ਵਾਲਾ, ਕੁਝ ਪਤਾ ਨਹੀਂ?
ਦੱਸਦੇ ਪਤਾਰੇ ਦਾ ਜਾਂ ਨੰਗਲ ਦਾ, ਇਹ ਦੋ ਪਿੰਡਾਂ ਚੋਂ ਇੱਕ।
ਕਾਹਦਾ ਕੰਮ ਕਰਦਾ ਇੱਥੇ ਜੀ?
ਹਾਂਜੀ, ਪਤਾ ਨਹੀਂ, ਮੇਰੀ ਗੱਲ ਉੱਦਾਂ ਹੀ ਇਹਨਾਂ ਨੂੰ ਮਿਲਣ ਮੁਲਣ ਆਉਂਦਾ ਰਹਿੰਦਾ ਵੀ ਰਹਿੰਦੇ ਇਕੱਠੇ ਹੀ ਆ ਇਹ।
ਕੰਮ ਕਾਰ ਕਾਹਦਾ ਕਰਦਾ ਉਹ? ਹਾਂਜੀ।
ਆਪਸ ਵਿੱਚ ਹੀ ਲੜਾਈ ਹੋਈ, ਪਹਿਲਾਂ ਲੜੇ ਆ ਇਹ।
ਅੱਛਾ।
ਅੱਛਾ, ਇਕੱਠੇ ਯਾਰ ਦੋਸਤ ਹੀ ਇਹ?
ਹਾਂਜੀ ਹਾਂਜੀ ਹਾਂਜੀ, ਆ ਤੁਹਾਨੂੰ ਵੀਡੀਓ 'ਚ ਪਤਾ ਲੱਗ ਜਾਣਾ।
ਹਾਂ,
ਅੱਛਾ ਜੀ।
ਵੀਡੀਓ 'ਚ ਪਹਿਲਾਂ ਲੜਦੇ।
ਕੈਮਰੇ ਵਿੱਚ ਆਏ ਆ ਜੀ ਬੰਦੇ?
ਹਾਂਜੀ ਹਾਂਜੀ ਹਾਂਜੀ, ਪਹਿਲਾਂ ਲੜਦੇ ਆ।
ਕਿੰਨੇ ਵਿਅਕਤੀ ਆ ਜੀ ਇਹ?
ਇੱਕੋ ਹੀ ਜਣਾ ਹੈ, ਇੱਕੋ ਹੀ ਜਣਾ।
ਤੇ ਕੋਈ ਗ੍ਰਿਫਤਾਰ ਵੀ ਕੀਤਾ ਪੁਲਿਸ ਨੇ ਬੰਦਾ ਕੋਈ ਗ੍ਰਿਫਤਾਰ?
ਹਾਂਜੀ, ਨਹੀਂ ਜੀ, ਨਹੀਂ ਨਹੀਂ ਨਹੀਂ, ਕੋਈ ਗ੍ਰਿਫਤਾਰ ਨਹੀਂ ਕੀਤਾ।
ਠੀਕ ਹੈ ਸਰ।
ਮੇਰਾ ਨਾਮ ਵਿਜੇ ਕੁਮਾਰ ਜੀ।
ਹਾਂ ਸਰ, ਇੱਕ ਬਹਾਨੀ ਪਿੰਡ ਦੇ ਵਿੱਚ ਤੁਸੀਂ ਖੜ੍ਹੇ ਆ ਦੁਕਾਨ ਦੇ ਬਾਹਰ, ਕੀ ਮਾਮਲਾ ਕੀ ਇੱਕ ਸਾਰਾ ਜਿਹੜਾ?
ਮਾਮਲਾ ਕੁਛ ਨਹੀਂ, ਪਹਿਲਾਂ ਝਗੜਾ ਹੋਇਆ ਇਹਨਾਂ ਦਾ ਆਪਸ ਵਿੱਚ ਹੀ, ਬੱਚੇ ਇਹਨਾਂ ਦਾ ਆਪਸ ਵਿੱਚ ਹੀ ਮੁੰਡਿਆਂ ਦਾ ਲੜਾਈ।
ਹਾਂਜੀ।
ਫਿਰ ਉਸ ਤੋਂ ਬਾਅਦ ਬਸ।
ਬੋਲੀ ਹੋਇਓ ਫਟਾਫਟ ਬੋਲੋ।
ਹਾਂਜੀ, ਉਸ ਤੋਂ ਬਾਅਦ ਉਹ ਚੱਲ ਗਿਆ ਜੀ ਮੁੰਡਾ ਉਹ।
ਹਾਂਜੀ।
ਉਹਨੂੰ ਧਮਕੀ ਜਿਹੀ ਦੇ ਕੇ ਚੱਲ ਗਿਆ।
ਹਾਂਜੀ।
ਬਾਅਦ ਦੇ ਵਿੱਚ ਉਹ ਰਿਵਾਲਵਰ ਲੈ ਕੇ ਆ ਗਿਆ ਮੁੰਡਾ।
ਅਤੇ ਕੋਈ ਗੋਲੀ ਵੀ ਚੱਲੀ ਆ?
ਗੋਲੀ ਤੇ ਚੱਲੀ, ਉੱਦਾਂ ਹਵਾਈ ਫਾਇਰ ਜਿਹਾ ਕਰਕੇ ਚੱਲ ਗਿਆ।
ਕਿੰਨੇ ਫਾਇਰ ਹੋਏ ਆ?
ਇੱਕ ਅੱਧਾ ਹੀ ਹੋਇਆ ਜੀ, ਇੱਕ ਤੇ ਦੋ, ਹਾਂਜੀ ਹਾਂਜੀ।
ਇੱਕ ਹੋਇਆ ਅਤੇ ਪਤਾ ਨਹੀਂ ਚੱਲਿਆ ਕਿਹਨੇ ਗੋਲੀ ਚਲਾਈ?
ਨਹੀਂ, ਉਹ ਮੁੰਡਾ ਜਿਹੜਾ ਉਹ ਲੈ ਕੇ ਆਇਆ ਰਿਵਾਲਵਰ, ਉਹੀ ਚਲਾ ਕੇ ਗਿਆ।
ਕੋਈ ਨਾਮ ਨੂੰ ਹੈ ਉਹਦਾ ਬੰਦੇ ਦਾ?
ਨਹੀਂ, ਨਾਮ ਨਹੀਂ ਪਤਾ ਜੀ ਉਹਦਾ।
ਅਤੇ ਕਿਹਦੇ ਉੱਪਰ ਚਲਾਈ ਗੋਲੀ?
ਇਹ ਮੁੰਡਾ ਨਾਲ ਹੀ ਆ ਸਾਡੇ, ਆ ਕੱਪੜੇ ਦੀ ਦੁਕਾਨ ਹੈ।
ਕੀ ਨਾਮ ਉਹਦਾ?
ਭੁੱਟੋ ਨਾਮ ਹੈ ਜੀ ਇਹਦਾ। ਹਾਂਜੀ ਹਾਂਜੀ, ਪੱਕਾ ਨਾਮ ਨਹੀਂ ਪਤਾ, ਉੱਦਾਂ ਇਹਨੂੰ ਭੁੱਟੋ ਹੀ ਕਹਿੰਦੇ ਮੁੰਡੇ ਨੂੰ।
ਭੁੱਟੋ ਪੱਕਾ ਨਾਂ? ਭੁੱਟੋ ਕਹਿੰਦੇ। ਅਤੇ ਕਾਹਦਾ ਕੰਮ ਕਰਦਾ ਇਹ?
ਹਾਂਜੀ, ਕੱਪੜੇ ਦਾ ਜੀ।
ਕੱਪੜੇ। ਅਤੇ ਗੋਲੀ ਲੱਗੀ ਵੀ ਹੈ ਇਹਦੇ ਬੰਦੇ ਦੇ?
ਨਹੀਂ ਨਹੀਂ, ਬਚਾਅ ਹੋ ਗਿਆ ਜੀ।
ਬਚਾਅ ਹੋ ਗਿਆ। ਅਤੇ ਬੰਦਾ ਕਿੱਥੇ ਹੁਣ?
ਹਾਂਜੀ, ਮੁੰਡਾ ਇੱਥੇ ਹੀ ਆ ਹੁਣ ਦੁਕਾਨ 'ਤੇ ਹੀ। ਹਾਂਜੀ, ਦੁਕਾਨ 'ਤੇ ਹੀ।